ਹਰ ਸਾਲ ਹਿਮਾਚਲ ਵਿੱਚ ਮਾਤਾ ਚਿੰਤਪੁਰਨੀ ਦਾ ਮੇਲਾ ਬੜੀ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਤੇ ਇਸ ਮੇਲੇ ਵਿੱਚ ਲੱਖਾਂ ਦੀ ਤਾਦਾਦ ਵਿੱਚ ਸ਼ਰਧਾਲੂ ਵਾਇਆ ਹੁਸ਼ਿਆਰਪੁਰ ਤੋਂ ਹੋ ਕੇ ਮਾਂ ਚਿੰਤਪੁਰਨੀ ਜੀ ਦੇ ਦਰਬਾਰ ਵਿਖੇ ਨਤਮਸਤਕ ਹੋਣ ਲਈ ਪਹੁੰਚਦੇ ਨੇ ਤੇ ਇਹਨਾਂ ਸ਼ਰਧਾਲੂਆਂ ਲਈ ਹਰ ਸਾਲ ਨਗਰ ਕਮੇਟੀਆਂ ਵੱਲੋਂ ਵੱਖ-ਵੱਖ ਪ੍ਰਕਾਰ ਦੇ ਲੰਗਰਾਂ ਦਾ ਆਯੋਜਨ ਵੀ ਕੀਤਾ ਜਾਂਦਾ ਹੈ, ਪਰੰਤੂ ਮੇਲੇ ਦੇ ਸਮਾਪਨ ਤੋਂ ਬਾਅਦ ਹੀ ਇਹਨਾਂ ਲੰਗਰਾਂ ਦਾ ਸਮਾਪਨ ਵੀ ਹੋ ਜਾਂਦਾ ਹੈ ਤੇ ਲੰਗਰ ਕਮੇਟੀਆਂ ਵਾਲੇ ਜ਼ਰੂਰੀ ਸਮਾਨ ਲੈ ਕੇ ਵਾਪਸ ਮੁੜ ਜਾਂਦੇ ਹਨ। ਪਰ ਮਨਾਹੀ ਹੋਣ ਦੇ ਬਾਵਜੂਦ ਵੀ ਕਈ ਟਨ ਪਲਾਸਟਿਕ ਅਤੇ ਡਿਸਪੋਜੇਬਲ ਸੜਕਾਂ ਉੱਪਰ ਹੀ ਜਾਂ ਖੱਡਾਂ ਵਿੱਚ ਹੀ ਸੁੱਟ ਦਿੱਤਾ ਜਾਂਦਾ ਹੈ, ਜਿਸ ਨਾਲ ਇਲਾਕੇ ਵਿੱਚ ਜਿੱਥੇ ਗੰਦਗੀ, ਬਦਬੂ ਫੈਲ ਜਾਂਦੀ ਹੈ, ਉੱਥੇ ਹੀ ਕੋਈ ਨਾ ਕੋਈ ਬਿਮਾਰੀ ਫੈਲਣ ਦਾ ਖਦਸ਼ਾ ਵੀ ਬਣ ਜਾਂਦਾ ਹੈ। ਇਸ ਬਾਰੇ ਗੱਲਬਾਤ ਕਰਦਿਆਂ ਵਾਤਾਵਰਣ ਨੂੰ ਪਿਆਰ ਕਰਨ ਵਾਲੇ ਅਤੇ ਵੱਖ-ਵੱਖ ਸੰਸਥਾਵਾਂ ਨਾਲ ਜੁੜੇ ਕਈ ਨੁਮਾਇੰਦਿਆਂ ਨੇ ਦੱਸਿਆ ਕਿ ਹਰ ਸਾਲ ਉਹਨਾਂ ਵੱਲੋਂ ਲੰਗਰਾਂ ਤੋਂ ਬਾਅਦ ਇਸ ਸੜਕ ਉੱਤੇ ਸਫਾਈ ਮੁਹਿੰਮ ਚਲਾਈ ਜਾਂਦੀ ਹੈ, ਜਿਸ ਵਿੱਚ ਪ੍ਰਸ਼ਾਸਨ ਦੀ ਗੈਰ ਮੌਜੂਦਗੀ ਕਾਰਨ ਸਾਰਾ ਕਚਰਾ ਉਹਨਾਂ ਨੂੰ ਹੀ ਸੰਭਾਲਣਾ ਪੈਂਦਾ ਹੈ।
ਸਰ, ਸੰਸਥਾ ਹੈਗੀ ਆ ਕਲੀਨ ਸਿਟੀ ਗ੍ਰੀਨ ਸਿਟੀ ਸੇਵਾ ਸੁਸਾਇਟੀ ਚੌਹਾਲ। ਇੱਕ ਸਾਡੀ ਸੰਸਥਾ ਹੈਗੀ ਆ ਸਵੱਛਤਾ ਦਾ ਲੰਗਰ ਸੇਵਾ ਸੁਸਾਇਟੀ ਹੁਸ਼ਿਆਰਪੁਰ। ਅਸੀਂ ਅੱਜ ਜਿੱਦਾਂ ਮਾਤਾ ਜੀ ਦੇ ਨਰਾਤੇ ਚੱਲੇ, ਮੇਲੇ ਚੱਲੇ, ਮਹਾਮਾਈ ਦੇ ਲੰਗਰ ਲੱਗੇ ਇਸ ਰੋਡ ਦੇ ਉੱਪਰ। ਤਕਰੀਬਨ ਮੇਰੇ ਖਿਆਲ 300-400 ਲੰਗਰ ਇਸ ਰੋਡ ਤੇ ਲੱਗਾ 8 ਦਿਨਾਂ ਦੇ ਵਿੱਚ। ਔਰ ਜੇ ਅਸੀਂ ਭਗਤਾਂ ਦੀ ਗੱਲ ਕਰੀਏ ਤਾਂ ਲੱਖਾਂ ਦੀ ਤਾਦਾਦ 'ਚ ਜਿਹੜੇ ਭਗਤ ਹੈ, ਸ਼ਰਧਾਲੂ ਇਸ ਰੋਡ ਤੋਂ ਮਾਤਾ ਦੇ ਮੱਥਾ ਟੇਕਣ ਗਏ ਔਰ ਲੰਗਰ ਖਾਣ ਵਾਲੇ ਵੀ ਆਏ ਔਰ ਭਗਤ ਵੀ ਗਏ। ਤੇ ਇਸ ਰੋਡ ਦੇ ਉੱਪਰ ਪੂਰਾ ਮਤਲਬ ਕਿ ਇਸ ਤਰੀਕੇ ਨਾਲ ਮਾਹੌਲ ਹੋ ਜਾਂਦਾ ਸੀ ਕਿ 4-4 ਘੰਟੇ ਜਾਮ ਵੀ ਲੱਗਾ ਰਿਹਾ। ਔਰ ਭਗਤਾਂ ਨੇ ਲੰਗਰ ਵੀ ਲਾਏ ਔਰ ਲੰਗਰ ਲਾਉਣ ਤੋਂ ਬਾਅਦ ਕਈ ਜਗ੍ਹਾ ਦੇ ਉੱਪਰ ਪ੍ਰੋਬਲਮ ਇਹ ਹੈਗੀ ਆ ਕਿ ਜਿਹੜਾ ਕਚਰਾ ਸੀ ਲੰਗਰਾਂ ਦਾ, ਉਹ ਸਾਰਾ ਖਾਈਆਂ ਦੇ ਵਿੱਚ ਸੁੱਟ ਕੇ ਚਲੇ ਗਏ ਆ, ਜਿਹੜਾ ਕਿ ਸਾਡਾ ਜਿਹੜਾ ਵਾਤਾਵਰਨ ਆ ਉਹਦੇ ਲਈ ਬਹੁਤ ਹੀ ਸਾਡੇ ਲਈ ਨੁਕਸਾਨ ਵਾਲੀ ਗੱਲ ਹੈਗੀ ਆ। ਮੋਰਓਵਰ ਜਿਹੜਾ ਕਿ ਕਚਰਾ ਹੈਗਾ ਆ, ਗਾਈਆਂ ਵੀ ਖਾ ਰਹੀਆਂ ਆ। ਕੋਈ ਪਰਸੋਂ ਸਾਡੇ ਇੱਥੇ ਚੌਹਾਲ ਰੋਡ ਦੇ ਉੱਪਰ ਹੀ ਮੰਗੂਵਾਲ ਦੇ ਕੋਲ ਦੋ ਗਾਈਆਂ ਅਫਾਰਾ ਪੈਣ ਦੇ ਨਾਲ ਮਰ ਗਈਆਂ, ਜਿਹੜਾ ਕਿ ਇੱਕ ਸਾਡਾ ਮਤਲਬ ਗਊ ਧਨ ਹੈ, ਉਹ ਵੀ ਇਹਨੂੰ ਖਾ ਕੇ ਮਰ ਰਿਹਾ। ਜਿਹੜੇ ਬੰਦਰ ਹੈਗੇ ਆ, ਉਹਨਾਂ ਨੂੰ ਵੀ ਨੁਕਸਾਨ ਪਹੁੰਚ ਰਿਹਾ ਆ। ਤੇ ਇਹ ਸਾਰਾ ਇਸ ਰੋਡ ਦਾ ਇਸ ਟਾਈਮ ਤੇ ਨਜ਼ਾਰਾ। ਅਸੀਂ ਆਪਣੀ ਜਿਹੜੀ ਸੰਸਥਾ, ਦੋਨਾਂ ਸੰਸਥਾ, ਅਸੀਂ ਸਵੇਰ ਦੇ ਹੀ ਇਸ ਸਫਾਈ ਮਿਸ਼ਨ ਤੇ ਲੱਗੇ ਹੈਗੇ ਆ। ਅਸੀਂ ਸਵੇਰੇ ਅੱਜ ਇੱਥੋਂ ਚੌਹਾਲ ਤੋਂ ਸੇਵਾ ਦਾ ਕੰਮ ਸ਼ੁਰੂ ਕੀਤਾ ਸੀਗਾ ਔਰ ਅਸੀਂ ਮੰਗੂਵਾਲ ਤੱਕ ਇਹ ਸੇਵਾ ਕਰਕੇ ਆਏ ਹਾਂ ਔਰ ਟਰਾਲੀਆਂ ਦੇ ਵਿੱਚ ਕਚਰਾ ਭਰ ਕੇ ਲੈ ਕੇ ਆਏ ਹਾਂ। ਹੁਣ ਅਸੀਂ ਕਚਰਾ ਇੱਥੇ ਡੰਪ ਕਰ ਰਹੇ ਹਾਂ।
ਜੀ, ਕਿੰਨੀਆਂ ਟੀਮਾਂ ਸ਼ਰਮਾ ਜੀ ਲੱਗੀਆਂ ਤੁਹਾਡੇ ਨਾਲ?
ਸਾਡੀਆਂ ਮਤਲਬ ਤਿੰਨ ਟੀਮਾਂ ਟੋਟਲ ਬਣੀਆਂ ਹੈਗੀਆਂ ਸਾਡੀਆਂ, ਜਿਹੜੀਆਂ ਅਲੱਗ-ਅਲੱਗ ਜਗ੍ਹਾ ਤੇ ਸੇਵਾ ਕਰ ਰਹੀਆਂ ਹੈਗੀਆਂ। ਹੁਣ ਸਾਰੇ ਜਣੇ ਅਸੀਂ ਇੱਥੇ ਇਕੱਠੇ ਹੋਵਾਂਗੇ ਤੇ ਇੱਥੇ ਕਚਰਾ ਜਿਹੜਾ ਡੰਪ ਕਰਾਂਗੇ। ਜੀ। ਦੇਖੋ ਜੀ, ਇੱਦਾਂ ਕਿ ਪਿਛਲੇ 2 ਸਾਲ ਐਡਮਿਨਿਸਟ੍ਰੇਸ਼ਨ ਵੱਲੋਂ, ਕਾਰਪੋਰੇਸ਼ਨ ਵੱਲੋਂ ਟਰਾਲੀਆਂ ਆਉਂਦੀਆਂ ਰਹੀਆਂ ਡਿਊਰਿੰਗ ਲੰਗਰ, ਮਤਲਬ ਕਿ ਕਚਰਾ ਲੈ ਕੇ ਜਾਂਦੀਆਂ ਰਹੀਆਂ। ਇਸ ਸਾਲ ਉਹ ਵਿਵਸਥਾ ਨਹੀਂ ਸੀ, ਜਿਹਦੀ ਵਜ੍ਹਾ ਨਾਲ ਜਿੰਨੇ ਵੀ ਲੰਗਰ ਵਾਲੇ ਸੀ, ਪਹਿਲਾਂ ਉਹਨਾਂ ਨੇ ਕਚਰਾ ਇਕੱਠਾ ਕੀਤਾ, ਬਾਅਦ ਚ ਉਹਨਾਂ ਨੇ ਚੱਕ ਕੇ ਖੱਡਾਂ 'ਚ ਹੀ ਸੁੱਟ ਦਿੱਤਾ। ਔਰ ਹੁਣ ਖੱਡਾਂ ਜਿਹੜੀਆਂ ਹੈਗੀਆਂ ਕਚਰੇ ਨਾਲ ਭਰੀਆਂ, ਰੋਡ ਤਾਂ ਭਰੀ ਭਰੀ ਹੈਗੀ ਆ, ਮਤਲਬ ਖੱਡਾਂ ਵੀ ਕਚਰੇ ਨਾਲ ਸਾਰੀਆਂ ਭਰੀਆਂ ਪਈਆਂ ਹੈਗੀਆਂ। ਸਿਰਫ ਮਤਲਬ ਮੇਲੇ ਦੌਰਾਨ ਕਚਰਾ ਨਾ ਲਿਫਟ ਹੋਣ ਕਰਕੇ ਇਹ ਜਿਹੜੀ ਸਿਚੁਏਸ਼ਨ ਪੁਰਾਣੀ ਉਹੀ 3 ਸਾਲ ਵਾਲੀ ਪਹਿਲਾਂ ਵਾਲੀ ਹੋ ਗਈ ਹੈ।
ਉਧਰ ਇੱਕ ਦੁਕਾਨਦਾਰ ਦਾ ਕਹਿਣਾ ਹੈ ਕਿ ਟੰਨਾਂ ਦੇ ਟਨ ਪਲਾਸਟਿਕ ਅਤੇ ਡਿਸਪੋਜ਼ੇਬਲ ਉਹਨਾਂ ਨੂੰ ਖੁਦ ਸਾਫ਼ ਕਰਨੇ ਪੈਂਦੇ ਹਨ ਅਤੇ ਇਸ ਡਿਸਪੋਜ਼ੇਬਲ ਨੂੰ ਲੱਗੀਆਂ ਖਾਣ ਪੀਣ ਦੀਆਂ ਵਸਤਾਂ ਦੀ ਬਦਬੂ ਉਹਨਾਂ ਦੇ ਕਾਰੋਬਾਰ ਵਿੱਚ ਵੀ ਕਾਫੀ ਫਰਕ ਪਾਉਂਦੀ ਹੈ। ਉਹਨਾਂ ਕਿਹਾ ਕਿ ਲੰਗਰ ਕਮੇਟੀਆਂ ਨੂੰ ਇਸ ਵੱਲ ਖਾਸ ਧਿਆਨ ਦੇਣਾ ਚਾਹੀਦਾ ਹੈ।
ਸਮੱਸਿਆ ਆ ਰਹੀ ਹੈ ਜੀ?
ਤੁਹਾਡੇ ਸਾਹਮਣੇ ਹੈ ਜੀ, ਦੇਖੋ ਕਿੱਦਾਂ ਗੰਦ ਪਿਆ ਹੈ, ਸਮੈਲ ਆ ਰਹੀ ਹੈ, ਬਹੁਤ ਗੰਦ ਆ, ਸਮੈਲ ਪਈ ਉਹ ਸਾਰੀ ਗੰਦ ਦੇਖੋ, ਪਾਣੀ ਭਰਿਆ ਹੈ, ਕੂੜਾ ਕਰਕਟ, ਦਾਲਾਂ ਸਬਜ਼ੀਆਂ ਇੱਦਾਂ ਸਿੱਟੀਆਂ ਆ, ਕੋਈ ਨਹੀਂ ਆਂਦਾ, ਕੋਈ ਜਾਂਦਾ ਨਹੀਂ, ਕੋਈ ਕਮੇਟੀ ਵਾਲਾ, ਕੋਈ ਕੁਛ ਨਹੀਂ। ਪਿੱਛੇ ਜੇ ਟੈਕਸ ਜਮ੍ਹਾਂ ਕਰਾਇਆ ਜੀ 16,000 ਰੁਪਈਆ ਕਮੇਟੀ ਦਾ, ਆਇਆ ਕੋਈ ਨਹੀਂ ਸਾਫ਼ ਸਫਾਈ ਕਰਨ ਦੁਕਾਨ ਦਾ।
ਕੀ ਦੇਖਦੇ ਆ ਹਰ ਸਾਲ
ਹਰ ਸਾਲ ਇਹੀ ਹਾਲ ਹੁੰਦਾ।
ਅੱਛਾ, ਪ੍ਰਸ਼ਾਸਨ ਏਸੀ ਦਫ਼ਤਰਾਂ 'ਚ ਬਹਿ ਕੇ ਅਫਸਰ ਕਹਿੰਦੇ ਵੀ ਇਸ ਵਾਰੀ ਡਿਸਪੋਜ਼ਲ ਨਹੀਂ ਵਰਤਿਆ ਜਾਣਾ।
ਹਾਂਜੀ।
ਨਹੀਂ ਵਰਤਿਆ ਜਾਣਾ, ਡਿਸਪੋਜ਼ੇਬਲ ਦੀ ਇਸ ਵਾਰੀ ਵਰਤੋਂ ਨਹੀਂ।
ਸਭ ਨੂੰ ਜ਼ਿਆਦਾ, ਸਭ ਨੂੰ ਜ਼ਿਆਦਾ।
ਅੱਛਾ ਜੀ।
ਸਭ ਨੂੰ ਜ਼ਿਆਦਾ।
ਪਿਛਲੇ ਸਾਲਾਂ ਤੋਂ ਵੀ ਜ਼ਿਆਦਾ?
ਹਾਂਜੀ।
ਅੱਛਾ ਜੀ।
ਅੱਜ ਤੁਹਾਡੇ ਸਾਹਮਣੇ ਆਪ ਸਾਫ਼ ਸਫਾਈ ਕੀਤੀ, ਕਿੰਨੀ ਕੁ ਕਰ ਲੈਣੀ ਆਪ, ਤੁਹਾਡੇ ਸਾਹਮਣੇ ਹੀ ਆ। ਬਾਕੀ ਦੇਖੋ, ਆਓ ਅੱਗ ਬਾਲੀ, ਉਹ ਆਪ ਅੱਗ ਬਾਲੀ ਉਹ ਮੈਂ। ਇੱਧਰ ਦੇਖੋ ਗੰਦ ਕਿੱਦਾਂ ਪਿਆ ਹੈ, ਮੱਖੀ ਤਾਂ ਬਹੁਤ ਹੈਗੀ ਹੈ, ਬਹਿ ਹੀ ਨਹੀਂ ਹੁੰਦਾ ਇੱਥੇ। ਬਾਹਰ ਤਾਂ ਅੰਦਰ ਪੱਖੇ ਥੱਲੇ ਬੈਠੇ ਦਾ ਮਾੜਾ ਮੋਟਾ ਸਾਹ ਹੈਗਾ ਆ, ਨਹੀਂ ਤਾਂ ਬਾਹਰ ਤਾਂ ਖੜੇ ਨਹੀਂ ਹੁੰਦਾ।
ਬਿਮਾਰੀ ਵੀ ਫੈਲ ਸਕਦੀ?
ਬਿਮਾਰੀ ਤਾਂ ਫੈਲਣੀ ਹੈ, ਦੇਖੋ ਕਿੱਦਾਂ ਗੰਦ ਪਿਆ ਉੱਧਰ।